ਰਾਮ ਰਾਮ ਜੀ ਸਤਿ ਸ੍ਰੀ ਅਕਾਲ ਜੀ ਮੈਂ ਰਾਹੁਲ ਬਜਾਜ ਮੋੜ ਮੰਡੀ ਤੋਂ ਸਾਡੀ ਮੋੜ ਵਿੱਚ ਇੱਕ ਛੋਟੀ ਜੀ ਕਪੜੇ ਦੀ ਦੁਕਾਨ ਹੈ ਜੀ ਪਿਛਲੇ ਦਿਨੀ ਜੋ ਪਿੰਡ ਕੋਰਸ਼ਮੀਰ ਲੱਖੇ ਸਦਾਨੇ ਦਾ ਵਿਰੋਧ ਹੋਇਆ ਉਹਨੂੰ ਵੱਖ-ਵੱਖ ਬੰਦਿਆਂ ਨੇ ਵੱਖ-ਵੱਖ ਚੈਨਲਾਂ ਨੇ ਵੱਖ-ਵੱਖ ਰੂਪ ਦਿੱਤਾ ਜੀ ਤੇ ਉਸ ਦੀ ਅਸਲ ਸੱਚਾਈ ਤੁਹਾਨੂੰ ਮੈਂ ਦੱਸਣਾ ਚਾਹਣਾ ਜੋ ਕਿ ਇੱਕ ਕੋਰਸ਼ਮੀਰ ਦਾ ਮੁੰਡਾ ਜਸੂ ਜਸੂ ਕੋਟਸ਼ਮੀਰ ਨਾਮ ਦਾ ਮੁੰਡਾ ਚਿੱਟੇ ਕੁੜਤੇ ਪਜਾਮੇ ਵਾਲਾ ਜਿਹੜਾ ਅੱਗੇ ਹੈ ਉਹਨੇ ਮੇਰੇ ਕੋਲੋਂ ਤਕਰੀਬਨ 12 ਲੱਖ ਰੁਪਏ ਦੀ ਫਲਰੋਤੀ ਲੈ ਲਈ ਸੀ 2 ਸਾਲਾਂ ਦੇ ਵਿੱਚ ਵਿੱਚ 50000 ਰੁਪਿਆ ਇੱਕ ਵਾਰੀ 215000 ਰੁਪਿਆ ਇੱਕ ਵਾਰੀ 425000 ਰੁਪਿਆ ਇੱਕ ਵਾਰੀ 365000 ਰੁਪਿਆ ਇੱਕ ਵਾਰੀ ਜਦੋਂ ਮੇਰੇ ਹੱਥ ਖੜੇ ਹੋ ਗਏ ਜੀ ਮੈਂ ਕਿਸੇ ਵੀ ਪਾਸੋਂ ਜਿੰਨਾ ਤੋਂ ਮੈਂ ਆਪਦੇ ਪੈਸੇ ਲੈਣਾ ਕੋਈ ਦੋਸਤ ਮਿੱਤਰ ਮੈਨੂੰ ਬੈਂਕ ਜਿੱਥੋਂ-ਜਿੱਥੋਂ ਮੇਰਾ ਹੱਥ ਪੈਂਦਾ ਸੀ ਜਦੋਂ ਮੈਂ ਹਰ ਪਾਸੋਂ ਮੇਰੇ ਹੱਥ ਬਿਲਕੁਲ ਖੜੇ ਹੋ ਗਏ ਵੀ ਹੁਣ ਮੈਂ ਪੈਸੇ ਨਹੀਂ ਦੇ ਸਕਦਾ ਤਾਂ ਜਦੋਂ ਮੈਂ ਇਹਨਾਂ ਨੂੰ ਪੈਸਿਆਂ ਵਾਸਤੇ ਮਨਾ ਕੀਤਾ ਤਾਂ ਇਹਨਾਂ ਨੇ ਮੇਰੀ ਦੁਕਾਨ ਤੇ ਆ ਕੇ ਲੱਤ ਤੋੜ ਦਿੱਤੀ ਇਹਨਾਂ ਨੇ ਜਦੋਂ ਲੱਤ ਤੋੜਤੀ ਮੈਂ ਐਸਐਚਓ ਕੋਲੇ ਗਿਆ ਐਸਐਸਪੀ ਕੋਲੇ ਗਿਆ ਡੀਐਸਪੀ ਕੋਲੇ ਗਿਆ ਮੈਂ ਸਾਲ ਤੋਂ ਸਵਾ ਸਾਲ ਲਗਾਤਾਰ ੱੱਕੇ ਖਾਏ ਮੇਰੀ ਕਿਸੇ ਪਾਸੇ ਕੋਈ ਸੁਣਵਾਈ ਨਹੀਂ ਮੈਂ ਜਦੋਂ ਕਿਸੇ ਪਾਸੇ ਵੀ ਕੋਈ ਸੁਣਵਾਈ ਨਹੀਂ ਹੋਈ ਮੈਂ ਐਸਐਚਓ ਕੋਲੇ ਗਿਆ ਡਿਪਟੀ ਕੋਲੇ ਗਿਆ ਉਹਨਾਂ ਨੇ ਮੇਰੀ ਕੋਈ ਗੱਲ ਬਾਤ ਨਹੀਂ ਸੁਣੀ ਉਸ ਤੋਂ ਬਾਅਦ ਮੈਂ ਮੈਨੂੰ ਕਿਸੇ ਨੇ ਰਾਏ ਦਿੱਤੀ ਵੀ ਤੁਸੀਂ ਲਖੇ ਸਦਾਨੇ ਨੂੰ ਜਾ ਕੇ ਮਿਲੋ ਤੇ ਉਹ ਤੁਹਾਡਾ ਹੱਲ ਕਰੂਗਾ ਉਸ ਤੋਂ ਬਾਅਦ ਮੈਂ ਲਖੇ ਦੇ ਕੋਲੇ ਗਿਆ ਉਹਦੇ ਘਰੇ ਬਈ ਆ ਕਰਕੇ ਆ ਮੈਟਰ ਹੈ ਲੱਖੇ ਨੇ ਫਿਰ ਐਸਐਚਓ ਨੂੰ ਹੋਣ ਕੀਤਾ ਤੇ ਐਸਐਚਓ ਨੇ ਕਿਹਾ ਵੀ ਸਾਨੂੰ ਇੱਕ ਹਫਤੇ ਦਾ ਟਾਈਮ ਚਾਹੀਦਾ ਸੀ ਇੱਕ ਹਫਤੇ ਦੇ ਅੰਦਰ ਅੰਦਰ ਕਾਰਵਾਈ ਕਰ ਦਾਂਗਾ ਹਫਤੇ ਵਿੱਚ ਵੀ ਕੋਈ ਕਾਰਵਾਈ ਨਹੀਂ ਹੋਈ ਉਸ ਤੋਂ ਬਾਅਦ ਅਸੀਂ ਦੁਬਾਰਾ ਲੱਖੇ ਬਾਈ ਤੱਕ ਅਪਰੋਚ ਕੀਤੀ ਲੱਖੇ ਸਿਧਾਣੇ ਤੱਕ ਵੀ ਸਾਡਾ ਕੋਈ ਹੱਲ ਵਸੀਲਾ ਕਰੋ ਵੀ ਕਿਸੇ ਪਾਸੋਂ ਦੇਖੋ ਸਾਡੀ ਫਿਰ ਵੀ ਕੋਈ ਕਾਰਵਾਈ ਨਹੀਂ ਫਿਰ ਅਸੀਂ ਤੀਸਰੀ ਵਾਰੀ ਜਦੋਂ ਲੱਖੇ ਨੂੰ ਕਿਹਾ ਵੀ ਆਹ ਕਰਕੇ ਆਹ ਗੱਲ ਹੈ ਵੀ ਅਸੀਂ ਤਾਂ ਹੁਣ ਜਾਂ ਤਾਂ ਮਰ ਜਾਾਂਗੇ ਵੀ ਸਾਨੂੰ ਮਰਨਾ ਹੀ ਪੈਣਾ ਵੀ ਨਾ ਤਾਂ ਸਾਡੀ ਇਧਰੋਂ ਕੋਈ ਸੁਣ ਰਿਹਾ ਥਾਣੇ ਦੇ ਨਾਂ ਤੁਸੀਂ ਸਮਝੋ ਫਿਰ ਲੱਖਾ ਸਾਡਾ ਸਾਡੀ ਦੁਕਾਨ ਤੇ ਆਇਆ ਤੇ ਫਿਰ ਅਸੀਂ ਇੱਕ ਆ ਵੀਡੀਓ ਪਾਈ ਜੀ ਚੈੱਕ ਕਰੋ ਵੀਡੀਓ ਮੁੰਡਾ ਕਰਨ ਦੀ ਚੱਲ ਰਹੀ ਆ ਪੰਜਾਬ ਦੇ ਅੰਦਰ ਸਰਕਾਰ ਦੇ ਨੱਕ 헤ਡ ਤੇ ਪ੍ਰਸ਼ਾਸਨ ਦੇ ਨੱਕ 헤ਠੇ ਕੰਮ ਚੱਲ ਰਿਹਾ ਮੈਂ ਅੱਜ ਮੌੜ ਮੰਡੀ ਬੈਠਾ ਹਾਂ ਮੌੜ ਮੰਡੀ ਪਜਾਜ ਫੈਸ਼ਨ ਹਾਊਸ ਪਜਾਜ ਫੈਸ਼ਨ ਹਾਊਸ ਮੌੜ ਮੰਡੀ ਇਹ ਭਰਾ ਬੈਠਾ ਰਾਹੁਲ ਨਾ ਮੇਰੇ ਤਰ੍ਹਾਂ ਰਾਹੁਲ ਇਹਦਾ ਨਾਮ ਇਹਦੀ ਆ ਦੁਕਾਨ ਹੈ ਇਹ ਵਿਚਾਰਾ ਕੱਪੜੇ ਵੇਚ ਕੇ ਟਾਈਮ ਪਾਸ ਕਰਦਾ ਹੈ ਪਰਿਵਾਰ ਪਾਲਦਾ ਆਪਦਾ ਇਸ ਇਨਸਾਨ ਤੋਂ ਏਦੋਂ ਪਹਿਲਾਂ ਜਸੂ ਜਸੂ ਮੈਂ ਤੁਹਾਨੂੰ ਆ ਸਾਰੀ ਵੀਡੀਓ ਦਿਖਾ ਦਿੰਨਾ ਜੀ ਇਹਨੇ ਤਕਰੀਬਨ 12 ਤੋਂ 12.5 ਲੱਖ ਰੁਪਏ ਦੀ ਫਰੋਤੀ ਲਕਤੀ ਹੈ ਉਸ ਤੋਂ ਬਾਅਦ ਜਦੋਂ ਹੀ ਆ ਵੀਡੀਓ ਪਈ ਤਾਂ ਪ੍ਰਸ਼ਾਸਨ ਨਾਲ ਦੀ ਨਾਲ ਹਰਕਤ ਚ ਆਇਆ ਤੇ ਜਸੂ ਸੋਨ ਲਾਲ ਤੇ ਹਰੀਸ਼ ਗਰਗ ਜਿਹੜੀ ਇਹਦੀ ਮੇਨ ਟੀਮ ਹੈ ਜੀ ਉਹਨਾਂ ਤੇ ਧਾਰਾ 105/23 ਦੇ ਤਹਿਤ ਮੁਕੱਦਮਾ ਦਰਜ ਕੀਤਾ ਤੇ ਧਾਰਾ ਲਾਈ 384 85 86 ਤੇ 120 ਬੀ ਜਦੋਂ ਪਰਚਾ ਦਰਜ ਹੋਇਆ ਜੀ ਇਸ ਨੂੰ ਜੇਲ੍ਹ ਭੇਜਿਆ ਇਹ ਤਕਰੀਬਨ ਢਾਈ ਤੋਂ 3 ਮਹੀਨੇ ਜੇਲ੍ਹ ਵਿੱਚ ਲਾ ਕੇ ਆਇਆ ਇਹ ਜੇਲ੍ਹ ਲਗਾ ਕੇ ਆ ਉਸ ਤੋਂ ਬਾਅਦ ਇਹਦਾ ਅਸਲ ਮਕਸਦ ਕੀ ਸੀ ਉਸ ਆ ਹੁਣ ਜਦੋਂ 2-3 ਦਿਨ ਪਹਿਲਾਂ ਬਾਈ ਲੱਖਾ ਸਧਾਣਾ ਗਿਆ ਸੀਗਾ ਕੋਰਸ਼ਮੀਰ ਕੋਰਸ਼ਮੀਰ ਜਦੋਂ ਇਹਦੀ ਕੋਈ ਨਹੀਂ ਕਿਸੇ ਬਸੋ ਗੱਲਬਾਤ ਇਹਨੇ ਜਿੰਦਾਬਾਦ ਮਰਦਾਬਾਦ ਦੇ ਉੱਥੇ ਨਾਰੇ ਮੁੰਡੇ ਲਿਆ ਕੇ ਸ਼ੁਰੂ ਕਰਤੇ ਉਹ ਕੋਈ ਵੱਖ-ਵੱਖ ਜਿਹੜੇ ਤੁਸੀਂ ਚੈਨਲਾਂ ਰਾਹੀਂ ਦੇਖ ਰਹੇ ਹੋ ਵੱਖ-ਵੱਖ ਬੰਦੇ ਉਹਨੂੰ ਵੱਖ-ਵੱਖ ਗੱਲਾਂ ਕਰ ਰਹੇ ਐ ਉਹਦੀ ਅਸਲ ਸੱਚਾਈ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਸੀ ਪਹਿਲਾਂ ਮੈਂ ਵੀਡੀਓ ਬਣਾਉਣਾ ਮੇਰਾ ਕੋਈ ਮਨ ਨਹੀਂ ਸੀ ਪਰ ਜਦੋਂ ਮੇਰੇ ਤੋਂ ਦੇਖ ਕੇ ਰਹਿਣ ਹੀ ਗਿਆ ਤਾਂ ਮੈਂ ਆ ਵੀਡੀਓ ਬਣਾਇਆ